ਲਓ ਜੀ, ਉਹਨੇ ਬਜਰੀ ਪਾ ਕੇ ਬਿਲਕੁਲ ਆਹ ਪਾਸਾ ਤਿਆਰ ਕਰਤਾ। ਆਹ ਦੇਖੋ, ਦੇਖ ਸਕਦੇ ਆ ਤੁਸੀਂ, ਬ- ਬਿਲਕੁਲ ਗਟਕਾ ਪ- ਪਾਇਆ ਉਹਨਾਂ ਨੇ ਤੇ ਮੇਰਾ ਖਿਆਲ ਆ ਬਈ ਅੱਜ ਇਹੀ ਪਾ ਦੇਣਗੇ, ਲੱਗਦਾ ਵੀ ਤਿਆਰੀ ਆ ਫੁੱਲ ਉਹਨਾਂ ਦੀ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news ਚੌਵੀ, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਫਰੈਂਡ ਕਲੋਨੀ ਦੇ ਕੋਲ ਪਹੁੰਚੇ ਹਾਂ, ਜਿੱਥੇ ਕਿ ਇੱਕ ਬਾਬਾ ਕਨ੍ਹਈਆ ਜੀ ਦਾ ਗੁਰਦੁਆਰਾ ਬਹੁਤ ਹੀ ਅਲੀ ਸ਼ਾਨਦਾਰ ਬਣਿਆ ਆ, ਜਿੱਥੇ ਕਿ ਸਾਡੇ ਸਤਿਕਾਰਯੋਗ ਸਰਦਾਰ ਸੋਹਣ ਸਿੰਘ ਜੀ, ਤਰਲੋਚਨ ਸਿੰਘ ਜੀ, ਸੁਖਦੇਵ ਸਿੰਘ ਜੀ, ਇਹਨਾਂ ਦੀ ਇੱਕ ਸੰਸਥਾ ਦਾ ਨਾਂ ਆ ਲੋਕ ਭਲਾਈ ਬਾਪੂ ਮੰਡਲ। ਜਿਹੜੀ ਇਹ ਲੋਕ ਭਲਾਈ ਬਾਪੂ ਮੰਡਲ ਬਹੁਤ ਹੀ ਵਧੀਆ ਕੰਮ ਕਰ ਰਿਹਾ ਫਗਵਾੜੇ ਦੇ ਵਿੱਚ, ਔਰ ਕਈ ਵੀਡੀਓ ਤੁਸੀਂ ਦੇਖੀਆਂ ਵੀ ਹੋਣਗੀਆਂ ਇਹਨਾਂ ਦੀਆਂ। ਅੱਜ ਇਹਨਾਂ ਨੇ ਗੁਰਦੁਆਰੇ ਤੋਂ ਲੈ ਕੇ, ਸਾਡੇ ਭਾਈ ਸਾਹਿਬ ਨੇ ਗੱਲ ਬਹੁਤ ਹੀ ਵਧੀਆ ਕੀਤੀ ਆ, ਜਿਹੜੀ ਕਿ ਉਹ ਦਿਲ ਨੂੰ ਛੂਹ ਗਈ। ਇੱਧਰ ਗੁਰਦੁਆਰਾ, ਇੱਧਰ ਸ਼ਮਸ਼ਾਨ ਘਾਟ ਆ। ਸ਼ਮਸ਼ਾਨ ਘਾਟ ਤੋਂ ਲੈ ਕੇ ਇਹ ਜਿਹੜੀ ਸੜਕ ਆ ਗੁਰਦੁਆਰੇ ਤੱਕ ਬਣਾਓ, ਉਹਨਾਂ ਦਾ ਕਹਿਣ ਦਾ ਮਕਸਦ ਆ, ਤੁਸੀਂ ਸਮਝ ਸਕਦੇ ਆ। ਤੇ ਇਹ ਜਿਹੜੀ ਆ ਦੇਖੋ ਗਟਕਾ ਵੀ ਜਿਹੜਾ ਪਾਇਆ ਉਹਨਾਂ ਨੇ, ਮੈਂ ਆਪਣੇ ਵੀਰ ਜੀ ਨੂੰ ਕਹੂੰਗਾ ਗਟਕਾ ਦਿਖਾ ਦਿਓ। ਆਹ ਗਟਕਾ ਵੀ ਪਾਇਆ, ਲੇਬਰ ਵੀ ਬਿਲਕੁਲ ਤਿਆਰ ਬੈਠੀ ਆ। ਤੇ ਆਓ ਜੀ ਅੱਗੇ ਵੀਰ ਜੀ, ਆਪਾਂ ਚੱਲਦੇ ਆ, ਆ ਜਾਓ ਅੱਗੇ। ਤੇ ਉਸ ਤੋਂ ਬਾਅਦ ਜਿਹੜੀ ਬਜਰੀ ਆ, ਜੇ ਬਜਰੀ ਵੀ ਬਿਲਕੁਲ ਤਿਆਰ, ਰੇਤਾ ਬਜਰੀ ਮਕੀਨਾ ਬਿਲਕੁਲ ਤਿਆਰ ਆ। ਮੇਰਾ ਖਿਆਲ ਆ ਥੋੜੇ ਦਿਨ ਅ, ਚਿਰ ਦੇ ਵਿੱਚ ਹੀ ਇਹ ਸੜਕ ਜਿਹੜੀ ਆ ਮੁਕੰਮਲ ਹੋ ਜਾਊਗੀ। ਇਹ ਕੌਣ ਕਰ ਰਿਹਾ? ਲੋਕ ਭਲਾਈ ਬਾਪੂ ਮੰਡਲ। ਹੋਰ ਵੀ ਇਹਨਾਂ ਦੇ ਕੰਮ ਬਹੁਤ ਆ, ਕਿਸੇ ਦੀਆਂ ਛੱਤਾਂ ਪਾਉਣ ਵਾਲੀਆਂ ਆ, ਕਿਸੇ ਲੜਕੀਆਂ ਦਾ ਵਿਆਹ ਆ, ਤੇ ਪੂਰਾ ਕੰਮ ਕਰਨ ਕਰਦੇ ਆ। ਕਿਸੇ ਤੋਂ ਪੈਸਾ ਨਹੀਂ ਮੰਗਿਆ, ਜਿੰਨੀ ਕਿ ਇਹਨਾਂ ਦੀ ਪੂੰਜੀ ਹੈਗੀ ਆ ਉਹਦੇ ਵਿੱਚੋਂ ਇਹ ਆਪਣਾ ਯੋਗਦਾਨ ਦਿੰਦੇ ਆ। ਤੇ ਜਿਹੜੇ ਕੋਈ ਪੜ੍ਹਾਈ 'ਚ ਬੱਚੇ ਆ, ਪੜ੍ਹਨਾ ਚਾਹੁੰਦੇ ਆ, ਉਹਨਾਂ ਦੀ ਹੈਲਪ ਆ। ਜਾਣੀ ਕਿਸੇ ਗੱਲੋਂ ਜਿਹੜੀ ਇਹ ਹੈਲਪ ਆ ਉਹ ਪਿੱਛੇ ਨਹੀਂ ਹਟਦੇ। ਇਹ ਜਿਹੜੀ ਅ, ਲੋਕ ਭਲਾਈ ਬਾਪੂ ਮੰਡਲ ਫਗਵਾੜੇ ਦੇ ਵਿੱਚ ਜਿਹੜੀ ਉੱਭਰਦੀ ਹੋਈ ਨਜ਼ਰ ਆ ਰਹੀ ਆ। ਅਗਰ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਆ, ਅਸੀਂ ਸਕਰੀਨ ਤੇ ਜ਼ਰੂਰ ਨੰਬਰ ਦੇਵਾਂਗੇ। ਲੋਕ ਭਲਾਈ ਬਾਪੂ ਮੰਡਲ ਦੇ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਵੀ ਉਹਨਾਂ ਦੇ ਕਿਹੜੇ ਕਿਹੜੇ ਕੰਮ ਆ। ਸਾਡੇ ਨਾਲ ਮੌਜੂਦ ਆ, ਆਓ ਚੱਲਦੇ ਜੀ ਉਹਨਾਂ ਨਾਲ ਗੱਲਬਾਤ ਕਰੀਏ। ਤਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੋਹਣ ਸਿੰਘ ਜੀ, ਤਰਲੋਚਨ ਸਿੰਘ ਜੀ, ਬਾਪੂ ਮੰਡਲ ਦੇ ਬਲਦੇਵ ਸਿੰਘ ਜੀ, ਜਿਹੜੇ ਵੀ ਮੈਂਬਰ ਹਾਜ਼ਰ ਆ, ਤਾਂ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ ਜੀ। ਇਸ ਦੇ ਬਾਰੇ ਜਿਹੜੀ ਸੰਗਤ ਆ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਰਦਾਰ ਗੁਰਮੁਖ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਸੇਵਾ ਕਰਦਿਆਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ ਤੇ ਉਹਨਾਂ ਦੇ ਮਨ ਵਿੱਚ ਉਤਸ਼ਾਹ ਜਾਗਦਾ ਕਿ ਲੋਕ ਭਲਾਈ ਦੇ ਕੰਮ ਕਰਿਆ ਕਰੀਏ। ਇਸੇ ਹੀ ਤਰ੍ਹਾਂ ਅਸੀਂ ਵੀ ਤੁਹਾਤੋਂ ਉਤਸ਼ਾਹਤ ਹੋ ਕੇ, ਤੁਹਾਡੀਆਂ ਵੀਡੀਓ ਦੇਖ ਕੇ ਹੀ ਉਤਸ਼ਾਹਤ ਹੋਏ ਆ ਕਿ ਦੇਸ਼ ਦੇ ਵਿੱਚ ਕਿੰਨੇ ਲੋਕ ਆ ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਆ, ਤਾਂ ਸਾਡੇ ਵਿੱਚ ਵੀ ਪ੍ਰਮਾਤਮਾ ਸਾਡੇ ਤੇ ਵੀ ਇਹ ਬਰਕਤ ਕਰੇ ਕਿ ਆਪਾਂ ਲੋਕ ਭਲਾਈ ਦੇ ਕੰਮਾਂ ਵੱਲ ਧਿਆਨ ਦਿਆ ਕਰੀਏ। ਸੋ ਇਸ ਨੂੰ ਮੁੱਖ ਰੱਖ ਕੇ ਆਪਾਂ ਲੋਕ ਭਲਾਈ ਬਾਪੂ ਮੰਡਲ ਬਣਾਤਾ ਵੀ ਜਿਹੜੀ ਇਹ ਸੰਸਥਾ ਆ, ਇਹ ਪੰਜਾਹ ਸਾਲ ਤੋਂ ਉੱਪਰ ਵੀ ਆ, ਵਿੱਚ ਨੌਜਵਾਨ ਵੀ ਆ ਗਏ ਹੁਣ ਤਾਂ। ਤਾਂ ਇਹਨਾਂ ਦੇ ਵਿੱਚ ਜਿਹੜੀ ਆ ਸ਼ਰਧਾ ਭਾਵਨਾ ਦੇ ਨਾਲ ਆਪਣੇ ਦਸ ਬੰਦ ਕੱਢ ਕੇ, ਆਪਣੇ ਦਸ ਬੰਦਾਂ ਦੇ ਨਾਲ ਜਿਹੜੀ ਸੇਵਾ ਆ ਉਹ ਕਰਕੇ ਲੋਕਾਂ ਦੀ ਸੇਵਾ ਵਿੱਚ ਉਤਰੇ, ਤੇ ਨਾਲ ਕਈਆਂ ਹੋਰ ਵੀ ਬਾਹਰ ਜਿਹੜੇ ਸਾਡੇ ਐਨ ਆਰ ਆਈ ਵੀਰ ਆ, ਉਹਨਾਂ ਨੇ ਵੀ ਇੱਕ ਦੋ ਸਾਡੇ ਬੰਦਿਆਂ ਨੇ ਹੱਥ ਫੜਿਆ ਹੁਣ, ਕਿਉਂਕਿ ਸੰਸਥਾ ਨਵੀਂ ਆ। ਜਿੱਦਾਂ ਇਸ ਤਰ੍ਹਾਂ ਇੱਥੇ ਗੁਰਦੁਆਰਾ ਸਾਹਿਬ ਦੀ ਪ੍ਰਭਾਤ ਫੇਰੀਆਂ ਦੀ ਸੇਵਾ ਚੱਲਦੀ ਸੀ ਤੇ ਸੰਗਤ ਦੀ ਇਸ ਤਕਲੀਫ ਨੂੰ ਦੇਖ ਕੇ ਕਿ ਇੱਥੇ ਬਹੁਤ ਝਾੜ ਬੂਟ ਉੱਗਿਆ ਹੋਇਆ ਸੀ, ਤਾਂ ਚਾਰ ਚਾਰ ਪੰਜ ਪੰਜ ਫੁੱਟ ਸੜਕ ਜਿਹੜੀ ਦੋਨਾਂ ਸਾਈਡਾਂ ਤੋਂ ਛੋਟੀ ਜਿਹੀ ਰਹਿੰਦੀ ਸੀ, ਇੱਕ ਗੱਡੀ ਵੀ ਬੜੀ ਮੁਸ਼ਕਲ ਨਾਲ ਨਿਕਲਦੀ ਸੀ। ਉਸ ਤੇ ਛੇ ਸੱਤ ਦਿਨ ਦੀ ਸੇਵਾ ਜਿਹੜੀ ਆ, ਬਾਹਰੋਂ ਮਜ਼ਦੂਰ ਲਿਆ ਕੇ ਛੇ ਸੱਤ ਮਜ਼ਦੂਰ ਰੋਜ਼ਾਨਾ ਲੱਗਦੇ ਸੀ, ਉਹਦੀ ਸਫਾਈ ਕਰਕੇ ਜਦੋਂ ਦੇਖਿਆ ਵੀ ਇਹ ਥੱਲੇੋਂ ਰੋਡ ਤਾਂ ਕੱਚਾ ਹੈ, ਜਦੋਂ ਉਸ ਰੋਡ ਦੀ ਚਾਰ ਚਾਰ ਇੰਚੀ ਜਿਹੜੀ ਹੈਗੀ ਆ ਆਪਣੀ ਬਜਰੀ ਪਾਉਣ ਲਈ ਉਹਨੂੰ ਪੱਟ ਕੇ ਨਾਲ ਗਟਕਾ ਪਾ ਕੇ ਤੇ ਨਾਲ ਤਿੰਨ ਤਿੰਨ ਫੁੱਟ ਦਾ ਜਿਹੜਾ ਰੋਡ ਸੀ ਉਹ ਆਪਾਂ ਜੋੜਦਾ, ਦੋਨੋਂ ਸਾਡੇ ਤੋਂ ਘੱਟੋ ਘੱਟ ਛੇ ਫੁੱਟ ਦੀ ਚੜਾਈ ਹੋ ਗਈ। ਇਹ ਲਗਭਗ ਜਿਹੜਾ ਰੋਡ ਅਸੀਂ ਹੁਣ ਇੱਥੋਂ ਨਾਪਿਆ ਸੀ, ਇਹ ਚੌਦਾਂ ਸੌ ਫੁੱਟ ਦਾ ਹੋਇਆ ਸੀ। ਤੇ
ਪਹਿਲਾਂ ਸਰ ਕਿੰਨਾ ਸੀ? ਪਹਿਲਾਂ ਕਿੰਨਾ ਸੀ?
ਪਹਿਲਾਂ ਤਾਂ ਦੇਖ ਲਓ ਸਾਰਾ ਰੋਡ ਹੈ, ਰੋਡ ਤਾਂ ਬਹੁਤ ਖੁੱਲਾ ਹੋਣਾ ਕਿਉਂਕਿ ਆਲੇ ਦੁਆਲੇ ਜਿਹੜੀਆਂ ਹੈਗੀਆਂ ਹੁਣ ਨਹੀਂ।
ਮੇਰਾ ਖਿਆਲ ਆ ਅੱਠ ਅੱਠ ਫੁੱਟ ਦੇ ਕਰੀਬ ਹੋਣਾ।
ਪਹਿਲਾਂ ਤੇ ਸਿੰਗਲ ਗੱਡੀ ਬੜੀ ਮੁਸ਼ਕਲ ਨਾਲ ਲੰਘਦੀ ਸੀ, ਦੋ ਤਿੰਨ ਗੱਡੀਆਂ ਹੋਈਆਂ, ਫਿਰ ਇੱਥੇ ਲੁੱਟਾਂ ਖੋਹਾਂ ਵੀ ਹੋਈਆਂ ਕਈ ਲੜਕੀਆਂ ਨਾਲ, ਜਿਹੜੇ ਆਪਣੇ ਨਸ਼ੇੜੀ ਜਿਹੜੇ ਬੰਦੇ ਸੇ ਅਨਸਰ ਹੈਗੇ, ਗਤੀਵਿਧੀਆਂ ਗਲਤ ਕਰ ਰਹੇ ਆ, ਉਹਨਾਂ ਨੇ ਹਰਕਤਾਂ ਕੀਤੀਆਂ, ਇੱਥੋਂ ਲੁੱਟ ਖੋਹ ਵੀ ਕੀਤੀ ਆ, ਕਈਆਂ ਨੂੰ ਘੇਰਿਆ ਵੀ ਇੱਥੇ।
ਸਰ, ਇਹ ਤੁਹਾਡੇ ਕਿੱਦਾਂ ਮਨ 'ਚ ਉਪਰਾਲਾ ਆਇਆ ਵੀ ਇਹ ਆਪਾਂ ਕੰਮ ਕਰੀਏ ਤਾਂ ਇਹ ਲੋਕਾਂ ਤੱਕ ਮੈਸੇਜ ਵਧੀਆ ਪਹੁੰਚੂਗਾ? ਇਹ
ਇਹ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਤੇ ਨਿਕਲਦੀਆਂ ਪ੍ਰਭਾਤ ਫੇਰੀਆਂ ਦੇ ਵਿੱਚ ਸੰਗਤ ਨੇ ਇਹ ਬੇਨਤੀ ਜਿਹੜੀ ਸੀ ਗੁਰੂ ਮਹਾਰਾਜ ਅੱਗੇ ਕੀਤੀ ਵੀ ਇਹ ਕੋਈ ਸੰਸਥਾ ਇਹਦੀ ਵੀ ਸੇਵਾ ਕਰੇ, ਕੋਈ ਸਫਾਈ ਕਰਾ ਦੇਵੇ, ਤਾਂ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ। ਜਦੋਂ ਉਹਨਾਂ ਨੂੰ ਮਿਲਿਆ ਤਾਂ ਫਿਰ ਇਹ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਨੀਵੇਂ ਹੋ ਕੇ ਸੇਵਾ ਲੋਕ ਭਲਾਈ ਬਾਪੂ ਮੰਡਲ ਨੇ ਲਈ ਜੀ। ਤਾਂ
ਸਰ, ਹੋਰ ਜਿਹੜੇ ਕੰਮ ਤੁਹਾਡੇ ਆ, ਹੋਰ ਕਿੱਥੇ ਕਿੱਥੇ ਕੰਮ ਚੱਲ ਰਹੇ ਆ? ਹਾਂਜੀ ਸਰ।
ਲੋਕ ਭਲਾਈ ਬਾਪੂ ਮੰਡਲ ਦੇ ਜਿਹੜੀ ਇਹ ਟੀਮ ਆ, ਜਿੱਦਾਂ ਸਾਡੇ ਪ੍ਰਧਾਨ ਸਰਦਾਰ ਸੁਖਪਾਲ ਸਿੰਘ ਜੀ ਆ, ਇਹ ਫੌਜੀ ਸਾਹਿਬ ਸਾਨੂੰ ਇਹੀ ਨਹੀਂ ਦੱਸਦੇ ਕਿ ਲੋਕ ਭਲਾਈ ਦੇ ਕੰਮਾਂ ਦੇ ਨਾਲ ਨਾਲ ਬਾਣੀ ਦੇ ਸਾਨੂੰ ਉਹਨਾਂ ਦੇ ਅਰਥ ਸਮਝਾ ਕੇ, ਉਹਨਾਂ ਦਾ ਮੰਤਵ ਦੇ ਕੇ ਉਹ ਮਾਰਗਦਰਸ਼ਕ ਕਰਦੇ ਆ ਵੀ ਬਾਣੀ ਸਾਨੂੰ ਇਹੀ ਕਹਿੰਦੀ, ਨੀਵੇਂ ਹੋ ਕੇ ਸਮਾਜ ਦੀ ਹਿੱਤ, ਸੰਤਾਂ ਦੀ ਸ਼ਰਨ ਜਾ ਕੇ, ਸਾਧੇ ਹੋਏ ਬੰਦਿਆਂ ਦੀ ਸੰਗਤ ਕਰਕੇ ਵੀ ਅਸੀਂ ਇਹ ਲੋਕ ਭਲਾਈ ਦੇ ਕੰਮਾਂ ਵੱਲ ਵੀ ਸੇਵਾ ਪਾਈਏ ਤੇ ਨਾਲ ਗੁਰਬਾਣੀ ਨਾਲ ਜੁੜ ਕੇ ਆਪਣਾ ਪ੍ਰਮਾਤਮਾ ਦਾ ਨਾਮ ਜਪ ਕੇ ਤਾਂ ਆਪਣਾ ਮਾਰਗਦਰਸ਼ਨ ਵੀ ਉਹਨਾਂ ਦੇ ਪ੍ਰਮਾਤਮਾ ਦੇ ਚੱਲੇ ਰਾਹਾਂ ਤੇ ਕਰੀਏ। ਤੋ ਇਸੇ ਤਰ੍ਹਾਂ ਕਰਦਿਆਂ ਨੇ ਇਹਨਾਂ ਨੇ ਕਈ ਬੇਸਹਾਰਾ, ਇੱਕ ਜਿੱਦਾਂ ਪੀਪਾ ਰੰਗੀ ਇੱਕ ਮੁੰਡਾ ਲਖਵਿੰਦਰ ਜਾਂ ਲੱਖੂ ਕਹਿ ਦਿੰਦੇ ਉਹਨੂੰ, ਉਹਦੇ ਵੀ ਸਹਾਰੇ ਲਈ ਉੱਥੇ ਘਰ ਇਹਨਾਂ ਨੇ ਸੰਸਥਾ ਨੇ ਸ਼ੁਰੂ ਕਰ ਦਿੱਤਾ। ਉਹ ਵੀ ਢਾਈ ਤਿੰਨ ਲੱਖ ਦਾ ਪ੍ਰੋਜੈਕਟ ਸੀ। ਫਿਰ ਇਸੇ ਤਰ੍ਹਾਂ ਕੌਲਸਰ ਇੱਕ ਕੈਂਸਰ ਦਾ ਮਰੀਜ਼ ਸੀ, ਉਹਨਾਂ ਦੇ ਘਰ ਵੀ ਜਦੇ ਹੋਏ ਦੇਖਿਆ ਤਾਂ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਦਾ, ਰਾਸ਼ਨ ਦਾ ਸਾਰਾ ਕੰਮ ਬੰਦ ਚੁੱਕਾ ਸੀ, ਛੱਤਾਂ ਢਹਿ ਸੁੱਕ ਚੁੱਕੀਆਂ ਸੀ, ਉਹ ਵੀ ਛੱਤਾਂ ਕੰਪਲੀਟ, ਤੁਸੀਂ ਵੀਡੀਓ ਲੈ ਕੇ ਆਏ ਸੀ ਗੁਰਮੁਖ ਸਿੰਘ ਜੀ, ਤਾਂ ਉਹ ਜਿਹੜੀ ਆ ਸਾਰੀ ਕੰਪਲੀਟ ਹੋ ਗਈ, ਉਹ ਰਾਸ਼ਨ ਉਹਨਾਂ ਨੂੰ ਜਾ ਰਿਹਾ ਬੇਸਹਾਰੇ ਲੋਕਾਂ ਨੂੰ। ਕਈ ਬੱਚਿਆਂ ਦੀ ਪੜ੍ਹਾਈ ਦੇ ਵੀ ਜਿਹੜੀ ਫੀਸ ਆ, ਜਿਹੜੇ ਬੱਚੇ ਪੜ੍ਹਨ ਵਾਲੇ ਨਹੀਂ ਦਿੱਤੀ ਜਾਂਦੀ, ਉਹ ਵੀ ਜਦੋਂ ਕੋਈ ਆਉਂਦਾ ਤਾਂ ਸਾਰੇ ਦਸ ਬੰਦੇ ਵਿੱਚੋਂ ਕੱਢ ਕੇ ਇਹ ਕਰਦੇ ਆ। ਇਹਨਾਂ ਦੀ ਜਿਹੜੇ ਪ੍ਰਮਾਤਮਾ ਨੇ ਜਿੰਨੇ ਜੀਵ ਜੋੜੇ ਆ, ਸੌ ਡੇਢ ਸੌ ਜੁੜ ਗਿਆ, ਤਾਂ ਉਹ ਜਿਹੜੇ ਬੰਦੇ ਆ ਆਪਣੇ ਕੰਟਰੀਬਿਊਸ਼ਨ ਕਰਕੇ, ਆਪਣੀ ਜਿਹੜੀ ਸੇਵਾ ਕਰਕੇ ਲੋਕ ਭਲਾਈ ਹਿੱਤਾਂ ਕੰਮਾਂ ਦੇ ਨਾਲ ਲਾਉਂਦੇ ਆ ਤੇ ਨਾਲ ਜਾਂਦੇ ਜਿਹੜੇ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਸੰਸਥਾ ਕੰਮ ਇਹ ਕਰ ਰਹੀ ਆ, ਇਮਾਨਦਾਰੀ ਨਾਲ ਕਰ ਰਹੀ ਆ। ਦਫ਼ਤਰ ਇਹਨਾਂ ਨੇ ਬਣਾ ਦਿੱਤਾ ਜੀ ਸ਼ਿਵਪੁਰੀ ਰੋਡ ਤੇ ਨੀਅਰ ਜੇਸੀਟੀ ਸਕੂਲ ਦੇ ਸਾਹਮਣੇ। ਇਹ ਲੋਕ ਭਲਾਈ ਬਾਪੂ ਮੰਡਲ ਨੇ, ਸੰਸਥਾ ਨੇ ਉੱਥੇ ਆਪਣਾ ਦਫ਼ਤਰ ਦੋ ਘੰਟੇ ਖੋਲ੍ਹਦੇ ਆ, ਚਾਰ ਤੋਂ ਛੇ ਵਜੇ ਤੱਕ ਉੱਥੇ ਬੈਠਦੇ ਆ ਤੇ ਸ਼ਾਮ ਨੂੰ ਜਿਹੜੇ ਜੀਵ ਬਚ ਜਾਂਦੇ ਆ ਜਾਂ ਚਲ ਜਾਂਦੇ ਆ ਤਾਂ ਉੱਥੇ ਹੀ ਆਪਣਾ ਰਹਿਰਾਸ ਸਾਹਿਬ ਵੀ ਉੱਥੇ ਕਰਦੇ, ਕੋਈ ਕੋਈ ਹੋਰ ਜੀਵ ਆ ਜਾਊਗਾ ਤਾਂ ਸੱਤ ਕੁ ਵਜੇ ਵੀ ਵੱਜ ਜਾਂਦੇ ਆ। ਤਾਂ ਸੋ ਰੋਜ਼ਾਨਾ ਹੀ ਇਹਨਾਂ ਦੀਆਂ ਲੋਕ ਭਲਾਈ ਲੋਕਾਂ ਦੇ ਹੋਰ ਵੀ ਲੋਕਾਂ ਦੇ ਜਿਹੜੇ ਮਸਲੇ ਆ, ਕਿਉਂਕਿ ਸਾਰੇ ਸਿਆਣੇ ਆ, ਬੈਠ ਕੇ ਝਗੜਿਆਂ ਨੂੰ ਵੀ ਨਿਪਟਾਰਾ ਕਰਕੇ ਇਹ ਸੰਸਥਾ ਕਰਦੀ ਆ। ਵੀਹ ਬਾਈ ਲੜਕੀਆਂ ਦੇ ਜਿਹੜੇ ਘਰ ਆ, ਜਿਹੜੀਆਂ ਰੁੱਸ ਕੇ ਘਰ ਗਏ ਸੀ ਬੱਚੇ, ਉਹ ਦੁਬਾਰਾ ਘਰ ਆ ਗਏ ਆ, ਆਪਣੇ ਘਰ ਹਸੂ ਹਸੂ ਰਹਿੰਦੇ ਆ। ਇੱਥੇ ਕਿ ਇੱਕ ਦੋ ਤਲਾਕਾਂ ਵਾਲੇ ਵੀ ਜਿਹਨੀ ਤਲਾਕ ਤੇ ਗੱਲ ਪਹੁੰਚੀ ਸੀ, ਉਹ ਵੀ ਹੋ ਗਏ ਆ। ਇਹ ਵੀ ਸੰਸਥਾ ਨੇ ਬੜਾ ਵਧੀਆ ਕੰਮ ਆਪਣਾ ਉਪਰਾਲਾ ਕੀਤਾ, ਆਪਣਾ ਟਾਈਮ ਕੱਢ ਕੇ ਉਹਨਾਂ ਦੇ ਵੀ ਕੰਮ ਕਰਦੀ ਸੰਸਥਾ ਨੇ। ਜਿੰਨੇ ਅੱਛੇ ਕੰਮ ਜਿਹੜੇ ਰਹਿੰਦੇ ਆ, ਕਿਤੇ ਵੀ ਹੋਵੇ ਕੋਈ ਸੰਸਥਾ ਕੋ ਆਵੇ ਤਾਂ ਉਹਦਾ ਜਿਹੜਾ ਹੈਗਾ ਆ ਉਹ ਸੋਚਿਆ ਜਾਂਦਾ ਆ। ਸਾਰੇ ਬੁੱਧੀਜੀਵੀ, ਸਾਰੇ ਉਮਰ ਗਿਆ ਜਨ, ਸਾਰੇ ਭਰਾ ਸਾਰੇ ਸੇਵਾ ਲਈ ਆਪਣੀ ਸ਼ਰਧਾ ਦੇ ਨਾਲ ਸੇਵਾ ਪਾਉਂਦੇ ਆ। ਗੁਰਮੁਖ ਸਿੰਘ ਜੀ, ਮੈਂ ਇਹਨਾਂ ਦਾ ਦੱਸ ਨਹੀਂ ਸਕਦਾ ਕਿ ਇਹਨਾਂ ਦੇ ਮੰਤਵ ਵਿੱਚ ਮਨ ਵਿੱਚ ਕਿੰਨੇ ਹੁੰਦਾ ਸੇਵਾ ਦਾ ਉਬਾਲ। ਤੁਸੀਂ ਅੱਜ ਵੀ ਦੇਖ ਲਓ, ਲੋਕ ਭਲਾਈ ਬਾਪੂ ਮੰਡਲ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਘਰਾਂ ਦੇ ਕੰਮ ਛੱਡ ਕੇ ਸਾਰੇ ਲੋਕ ਭਲਾਈ ਦੇ ਕੰਮਾਂ ਵਿੱਚ ਲੱਗ ਗਏ ਆ। ਸੋ ਪ੍ਰਮਾਤਮਾ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਵੀ ਵਧਾਈਆਂ ਤੇ ਸਾਰਿਆਂ ਦੇ ਮਨ ਵਿੱਚ ਪ੍ਰਮਾਤਮਾ ਇਦਾਂ ਦੀਆਂ ਪ੍ਰਵਿਰਤੀਆਂ ਲਿਆਵੇ ਕਿ ਆਪਣੇ ਮਹੱਲੇ ਦੇ ਵਿੱਚ ਸਾਫ਼ ਸਫਾਈ ਤਾਂ ਚੰਗੀ ਬੁੱਧੀ ਦੇ ਨਾਲ ਜਿਹੜੇ ਬੱਚੇ ਗਲਤ ਅਨਸਰ ਹੋਏ ਆ, ਉਹਨਾਂ ਨੂੰ ਵੀ ਚੰਗੀ ਯੋਗ ਮਾਰਗਦਰਸ਼ਨ ਕਰਨ ਦੇ ਲਈ ਆਪਣੇ ਆਪਣੇ ਮਹੱਲਿਆਂ ਦੇ ਵਿੱਚ ਗੁਰੂ ਮਹਾਰਾਜ ਦੇ ਓਟ ਆਸਰਾ ਲੈ ਕੇ ਤੋਂ ਕੀਤਾ ਜਾਵੇ।
ਸਰ, ਮੇਰਾ ਸਵਾਲ ਇਹ ਆ ਬਈ ਇੰਨਾ ਕੰਮ ਜਿਹੜੀ ਇਹ ਲੋਕ ਭਲਾਈ ਬਾਪੂ ਮੰਡਲ ਆ ਜਿਹੜਾ ਫਗਵਾੜੇ ਦੇ ਵਿੱਚ ਬਹੁਤ ਜਲਦੀ ਅੱਗੇ ਆ ਰਿਹਾ ਤੇ ਦੇਸਾਂ ਪ੍ਰਦੇਸਾਂ 'ਚ ਵੀ ਤੁਸੀਂ ਤੁਹਾਨੂੰ ਲੋਕ ਦੇਖ ਰਹੇ ਆ, ਉਹਦੇ ਵਾਸਤੇ ਤੁਹਾਡੇ ਨਾਲ ਕੋਈ ਕੰਟੈਕਟ ਨੰਬਰ ਚਾਹੀਦਾ ਜਿਹੜੇ ਲੋਕ ਤੁਹਾਡੇ ਨਾਲ ਸੰਪਰਕ ਕਰਨ ਹਨਾ, ਵੀ ਉਹ ਆਪਣਾ ਨੰਬਰ ਦਿੱਤਾ ਜਾਵੇ।
ਬਾਕੀ ਆ ਆਪਣਾ ਜਿਹੜੇ ਹੈਗੇ ਆ ਤੁਹਾਡੇ ਨਾਲ ਅਮ, ਗੁਰਮੁਖ ਸਿੰਘ ਜੀ, ਤੁਹਾਨੂੰ ਨੰਬਰ ਦੇ ਦਿੱਤਾ ਜਾਵੇਗਾ। ਤੁਸੀਂ ਆਪਣੀ ਸੰਸਥਾ ਦੇ ਆਪਣੀ ਖਬਰ ਦੇ ਨਾਲ ਜ਼ਰੂਰ ਕਰੋਗੇ, ਕਿਉਂਕਿ ਸਾਡੇ ਪ੍ਰਧਾਨ ਜੀ ਦਾ ਨੰਬਰ, ਮੇਰਾ ਨੰਬਰ ਜਾਂ ਜਿਹੜੇ ਵੀ ਨੰਬਰ ਤੁਹਾਨੂੰ ਜੋਗੇ ਦੇ ਦਿੱਤੇ ਜਾਣਗੇ ਔਰ ਤੁਸੀਂ ਉਹਦੇ ਨਾਲ ਆਪਣੀ ਖਬਰ ਦੇ ਨਾਲ ਕਰ ਦਿਓਗੇ। ਅੱਗੇ ਵੀ ਦਿੱਤੇ ਆ ਤੁਸੀਂ, ਅਗਲੀ ਖਬਰ ਵਿੱਚ ਵੀ ਤੁਹਾਡੇ ਲੱਗੇ ਸੀ। ਤੋ ਪਰ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਗੁਰਮੁਖ ਸਿੰਘ ਜੀ, ਜਦੋਂ ਇੱਥੇ ਖੜੇ ਆ ਨਾ, ਮੈਂ ਜੇ ਹੁਣ ਇੱਧਰ ਨੂੰ ਮੂੰਹ ਘੁਮਾਉਣਾ ਹੈ ਨਾ, ਤੇ ਇੱਧਰ ਮੇਰੇ ਗੁਰਦੁਆਰਾ ਆ ਭਾਈ ਕਨੇ ਕਨਈਆ ਜੀ ਦਾ ਨਿਰਮਲ ਕੁਟੀਆ, ਜੋ ਪਠਲਾਵੇ ਵਾਲੇ ਸੰਤਾਂ ਨੇ ਇਸ ਮਹੱਲੇ ਨੂੰ ਬਹੁਤ ਹੀ ਵੱਡੀ ਦੇਣ ਦਿੱਤੀ ਆ ਬਈ ਰੱਬ ਦੇ ਮਾਰਗ ਵੱਲ ਜਾਣ ਦੇ ਲਈ ਸੰਗਤਾਂ ਦੇ ਮਨ ਵਿੱਚ ਜਿਹੜਾ ਹਿਰਦੇ ਦੇ ਵਿੱਚ ਇਹ ਰੱਬ ਦਾ ਨਾਮ ਵੱਸਦਾ। ਤੇ ਜਦੋਂ ਮੈਂ ਇੱਧਰ ਨੂੰ ਮੂੰਹ ਕਰਦਾ ਤੇ ਇੱਧਰ ਜਿੱਥੇ ਅਸੀਂ ਜਾਣਾ ਆ, ਸਾਡਾ ਅਸਲੀ ਘਰ ਆ, ਯਾਨੀ ਕਿ ਸ਼ਮਸ਼ਾਨ ਘਾਟ ਜਿਹੜਾ ਸਾਡਾ ਇੱਧਰਲੇ ਬੰਗਾ ਰੋਡ ਦੇ ਉੱਤੇ ਆ। ਤਾਂ ਇਹ ਜਿਹੜਾ ਰੋਡ ਸੀ, ਅੱਜ ਜਿਹੜੀ ਮਹਾਰਾਜ ਨੇ ਸਾਨੂੰ ਸੇਵਾ ਬਖਸ਼ੀ ਆ, ਇੱਧਰ ਗੁਰੂ ਮਹਾਰਾਜ ਨੂੰ ਯਾਦ ਕਰੀਦਾ, ਉੱਧਰ ਮੌਤ ਚੇਤੇ ਰਹਿੰਦੀ ਆ ਵੀ ਅਸੀਂ ਕਰਮ ਕਰਕੇ ਸਾਡਾ ਕਿੰਨਾ ਕੁ ਸਮਾਂ ਰਹਿ ਗਿਆ, ਸਾਨੂੰ ਹੋਰ ਕੰਮ ਜ- ਕਿੰਨੀ ਜਲਦੀ ਕਿੰਨੀ ਤੇਜ਼ੀ ਨਾਲ ਕਰਨੇ ਚਾਹੀਦੇ ਆ ਕਿ ਸਾਡੇ ਕੋਲ ਉਨੀ ਮਾਇਆ ਦਾ ਜਿਹੜਾ ਨਾਮ ਦਾ ਜਿਹੜਾ ਧਨ ਆ ਸਾਡੇ ਕੋਲ ਇਕੱਠਾ ਹੋ ਜਾਵੇ, ਜੋ ਉੱਪਰ ਜਾ ਕੇ ਸਾਨੂੰ ਕੰਮ ਆਣਾ। ਤੋ ਸੋ ਇਹ ਜਿਹੇ ਮੌਕਾ ਤੇ ਇਹ ਜਿਹੇ ਦਿਨਾਂ ਦੇ ਉੱਤੇ ਸਤਿਗੁਰੂ ਨੇ ਸਾਨੂੰ ਸੇਵਾ ਬਖਸ਼ੀ ਆ। ਘੱਟੋ ਘੱਟ ਇਹ ਤਿੰਨ ਢਾਈ ਤਿੰਨ ਲੱਖ ਦਾ ਪ੍ਰੋਜੈਕਟ ਆ ਜਿਹੜਾ ਸਾਰਾ ਰੋਡ ਤੇ ਤੁਸੀਂ ਦੇਖਦੇ ਆ। ਜਿਹੜਾ ਮਹਾਰਾਜ ਇੱਧਰ ਸਾਰੇ ਦੇਖਿਆ ਵੀ ਤੁਸੀਂ ਆ ਜਿੰਨਾ ਕੰਕਰੀਟ ਦਾ ਆ, ਬਜਰੀ, ਅ, ਆਪਣਾ ਗਟਕਾ, ਰੇ- ਰੇਤਾ, ਸਾਰੀ ਜਿਹੜੀ ਕੋਰਸ ਨੇ ਆ ਸਾਰੀ ਪਾ ਕੇ ਇਹਨਾਂ ਗਲੀਆਂ ਨੂੰ ਸਾਰੀ ਨੂੰ ਧੁਰ ਤੱਕ ਕਰਨ ਦੀ ਵੈਸੇ ਅਸੀਂ ਕੋਸ਼ਿਸ਼ ਕੀਤੀ, ਜਿੰਨੀ ਹੋ ਸਕੇਗੀ ਸ਼ਰਧਾ ਨਾਲ ਉਨੀ ਕਰ ਸਕਦੇ ਆ। ਅੱਗੇ ਤੋਂ ਅੱਗੇ ਚੱਲਦੇ ਰਹਿਣਗੇ ਜੀ ਕੰਮ ਹੁਣ।
ਤੋ ਅਸੀਂ ਇੱਥੇ ਸਮਾਪਤੀ ਕਰਦੇ ਹਾਂ ਜੀ।
ਹਾਂਜੀ।
ਬਾਕੀ ਜਿਹੜੀ ਤੁਹਾਡੀ ਸੰਸਥਾ ਕੰਮ ਕਰਦੀ ਆ, ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਆ ਔਰ ਫਗਵਾੜੇ ਦੀ ਜਿਹੜੀ ਸੰਸਥਾ ਉੱਭਰ ਰਹੀ ਸੰਸਥਾ, ਉਹ ਲੋਕ ਭਲਾਈ ਬਾਪੂ ਮੰਡਲ ਹੈ ਜੀ। ਧੰਨਵਾਦ ਤੁਹਾਡਾ ਗੱਲਬਾਤ ਲਈ। Doaba news ਚੌਵੀ ਹਰ ਹਰ ਵਕਤ ਤੁਹਾਡੇ ਨਾਲ ਖੜਾ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਸੀਂ ਕੰਟੈਕਟ ਕਰਨਾ ਚਾਹੁੰਦੇ ਆ, ਅਸੀਂ ਸਕਰੀਨ ਤੇ ਜ਼ਰੂਰ ਨੰਬਰ ਦੇਵਾਂਗੇ। ਅਸੀਂ ਹਰ ਗਲੀ ਦੀ ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ। ਧੰਨਵਾਦ ਜੀ।